来 ਲਾ ਰਹੇ ਨੇ ਇਸ ਨੂੰ ਚੁੱਕਦੇ ਹੀ ਇਸ ਨੂੰ ਪੰਜਾਬ ਨਾਲ ਬੱਖ-ਵੱਖ ਕਰਦੇ ਨੇ ਠੀਕ ਹੈ ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ ਮਖੌਲ ਕਰ ਰਿਹਾ ਗਮਰਾਹ ਕਰ ਰਿਹਾ ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ ਲੋਕ ਮਰ ਰਹੇ ਨੇ ਤਰਾਤਰਾ ਕਰ ਰਹੇ ਨੇ ਕੈਂਸਰ ਦੇ ਨਾਲ ਕਾਲੇ ਪੀਲੇ ਦੇ ਨਾਲ ਹੋਰ ਭਿਆਨਕ ਮਾਰੀਆਂ ਨਾਲ ਲੋਕ ਰੁਕਮ ਮੌਰ ਲਗਾਤਾਰ ਹੋ ਰਹੀ ਹੈ ਕੱਲ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜਣਾਾਂ 'ਚ ਬੈਠ ਜਾਊਂਗਾ ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੇ ਨਾਗਰਾਂ 'ਚ ਬੈਠ ਰਿਹਾ ਕੱਲੀਆਂ ਗੱਲਾਂ ਤੋਂ ਇਲਾਵਾ ਕੱਲੀਆਂ ਕਹਾਣੀਆਂ ਤੋਂ ਇਲਾਵਾ ਛਟਕੂਲਿਆਂ ਤੋਂ ਇਲਾਵਾ ਗੱਫਾਂ ਤੋਂ ਇਲਾਵਾ ਵਿਰੋਧੀਆਂ ਦੇ ਤਿੰਨ ਜਕਸਮ ਤੋਂ ਇਲਾਵਾ ਕੀ ਕਰ ਰਿਹਾ ਆ ਪਿੱਛੇ ਜਿਹੋ ਉਹਨੇ ਲਗਾਤਾਰ ਦੋ ਤਿੰਨ ਮੀਟਿੰਗਾਂ ਸੱਦੀਆਂ ਇੱਕ ਮਿੰਟ ਮੀਟਿੰਗ ਸੱਦੀ ਆ ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ ਕਿ ਜਿਸ ਤਰ੍ਹਾਂ ਕੋ ਨੈਪੂਲ ਕੋ ਕੰਪਨੀ ਆ ਕੈਨੇਡਾ ਇਸ ਤਰ੍ਹਾਂ ਫਾਇਲ ਤੋਂ ਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਕਿ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਜਿਹੜਾ ਪਾਣੀ ਆ ਸਾਫ਼ ਦੇ ਕੋਈ ਕੰਪਨੀ ਕਰੂਗੀ ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ ਸਵਾਲ ਹੀ ਪੈਦਾ ਹੁੰਦਾ ਉਹ ਜ਼ਹਿਰ ਹੀ ਬੰਦ ਕਰ ਦਿਓ ਉਹ ਜ਼ਹਿਰ ਉਹ ਕੈਮੀਕਲ ਜਿਹੜੇ ਕਿਸੇ ਵਿਅਕਤੀ ਜੇ ਨਾਲ ਜਿਵੇਂ ਪਹਿਲਾਂ ਵੀ ਇੱਥੇ 10-12 ਸਾਲ ਪਹਿਲਾਂ ਡਰਾਮਾ ਰਚਾ 10-12 ਸਾਲ ਪਹਿਲਾਂ ਇੱਥੇ ਗੋਟੇ دریا ਦੇ ਉੱਤੇ ਖੜ ਕੇ ਸਿੱਟ ਕੇ ਬੁਟੀਰੀ ਦੀਆਂ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਲੋ ਹੋ ਗਿਆ ਸਾਫ 10 ਸਾਲ ਲੰਘੇ ਹੁਣ ਉਹੀ ਇਹ ਟਾਈਮ ਲਗਾਉਣ ਨੂੰ ਮੁੱਖ ਮੰਤਰੀ ਫਿਰਦਾ ਪਰ ਹੁਣ ਇਹ ਪ੍ਰਤੀਵਾਸ ਨਹੀਂ ਹੁਣ ਇਹ ਡਰਾਮਾ ਨਹੀਂ ਚੱਲੂਗਾ ਸੋ ਅਸੀਂ ਜਿਸ ਤਰ੍ਹਾਂ ਭਾਈ ਅਮੋਈ ਨੇ ਕਿਹਾ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਰੋਏਪੁਰ ਰੋਡ ਦੇ ਉੱਤੇ ਡੀਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ ਇੱਥੇ ਬੈਠ ਰਹੇ ਆ ਤੇ ਇੱਥੋਂ ਇਹ ਜਗ੍ਹਾ ਬੰਦ ਕਰਕੇ ਉਠਾਂਗੇ ਸੋ ਅਸੀਂ ਕਈ ਵਾਰੀ ਸਵਾਲ ਉਠਦਾ ਨਹੀਂ 15 ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ 15 ਸਤੰਬਰ ਤੱਕ ਦਾ ਪਰ ਉਹ ਤੁਸੀਂ ਗਾਹਾਂ ਕਿਉਂ ਦੇ ਗਏ ਕਦੇ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ ਸਥਾਈ ਤੌਰ ਤੇ ਹੱਲ ਚਾਹੁੰਦੇ ਆ ਅਸੀਂ ਉਹਨੇ ਵੀ ਲਲਾ ਲਲਾ ਕਰਾਤੀ ਜੀ ਰੌਲਾ ਪਾਤਾ ਜੀ ਹਾਂ ਜੀ ਅਸੀਂ ਆ ਕਰਤਾ ਕਰਤਾ ਉਹਨਾਂ ਕੱਖ ਨਹੀਂ ਹੋਣਾ ਅਸੀਂ ਚਾਹੁੰਦੇ ਆ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ ਇਹ ਸਾਰੇ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਜਨ ਬਣਿਆ ਹੋਇਆ ਚਾਹੇ ਧਰਤੀ ਹੇਠਾਂ ਤੇ ਚਾਹੇ ਦਰਿਆਵਾਂ 'ਚ ਜੁਆਰ ਪਾਈ ਜਾ ਰਹੀ ਆ ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੋਣਾ ਕੋਕੇ ਜੜ ਕੇ ਉੱਠਾਂਗੇ ਜੋ ਮਰਜ਼ੀ ਹੋ ਜੇ ਇਹਨੇ ਜਾ ਕੇ ਜਿਲਸਪਣੇ ਆ ਬੰਦ ਕਰਨੇ ਆ ਪਾਚੇ ਦੇਣੇ ਭਵੰਤਰੀ ਸਰਕਾਰ ਨੇ ਉਹ ਕਰ ਲੇ ਤੇ ਨਹੀਂ ਪਰ ਹਾਲ ਹਾਲ ਦੇ ਵਿੱਚ ਅਸੀਂ ਇਹ ਜਹਿਰਾ ਬੰਦ ਕਰਕੇ ਸਾਲ ਸਰ ਮਾਨ ਸਾਹਿਬ ਨੇ ਜਿਹੜਾ ਮੋੜ ਜਿਹੜਾ ਪਹਿਲਾਂ ਬੋਲਣ ਨੂੰ ਕੋਈ ਗੱਲ ਨਹੀਂ ਵਸੇ ਕੇ ਫਿਰ ਉਹ ਤੋਂ ਆਪਾਂ ਸਵਾਲ ਜਵਾਬ ਜੀ ਸਰ ਮੈਨੂੰ ਫਰੇਮ ਦਿਓ ਜੀ ਹਾਂ